ਮੇਰੇ ਘਰ ਕੋਲੇ ਗਲੀ 20 ਸਾਲਾਂ ਤੋਂ ਪੁਰਾਣੀ ਬਣੀ ਹੋਈ ਹੈ ਤੇ ਉਹ ਗਲੀ ਦੇ ਉੱਪਰ ਦੂਰੀ ਯਾਰ ਇਹਨਾਂ ਨੇ ਪੁਰਾਣੀਆਂ ਟਾਈਲਾਂ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਜਮਾਂ ਬੇਕਾਰ ਟਾਇਲ ਲਿਆ ਕੇ ਸਿੱਟ ਛੱਡੀ ਹੈ। ਇਹ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਦੂਰੀ ਵਾਰ ਟਾਇਲ ਉਹੀ 'ਚ ਲਵਾ ਰਹੇ ਆ ਜੀ। ਉਹ ਰੋਕੀ ਸੀ, 6 ਮਹੀਨੇ ਪਹਿਲਾਂ ਰੋਕੀ ਸੀਗੀ ਜੀ। ਸਾਰੀਆਂ ਬੁੜੀਆਂ ਨੇ ਵੀ ਰੌਲਾ ਪਾਇਆ, ਬੰਦਿਆਂ ਨੇ ਵੀ ਰੌਲਾ ਪਾਇਆ, ਉਦੋਂ ਇੱਕ ਵਾਰੀ ਰੋਕ ਗਈ। ਹੁਣ ਦੂਰੀ ਵਾਰ ਸਰਪੰਚ ਬਣ ਗਿਆ, 2 ਮਹੀਨੇ ਹੋ ਗਏ ਸਰਪੰਚ ਬਣੇ, ਉਹ ਨਵਾਂ ਸਰਪੰਚ ਇਹ ਗਲੀ ਦੂਰੀ ਸਟਾਰਟ ਕਰਤੀ ਹੈ ਤੇ ਮਸਾਂ ਤਾਂ ਲੋਕਾਂ ਨੇ ਮਕਾਨ ਬਣਾਏ ਆ ਆਪਦੇ ਥੋੜ੍ਹੀ ਥੋੜ੍ਹੀ ਕਰਕੇ, ਉਹ ਮਕਾਨਾਂ ਦੇ ਵਿੱਚ ਪਾਣੀ ਵੜਦਾ ਹੈਗਾ। ਇਸ ਕਰਕੇ ਅੱਗੋਂ ਸਾਡੇ ਪਿੰਡ ਤਿੰਨ ਜੇਈ ਗਏ ਸੀ, ਉਹਨਾਂ ਨੇ ਤੁਹਾਡੀ ਲੇਡੀਜ਼ ਨੂੰ ਕਿਹਾ ਵੀ ਇਹੀ ਟਾਇਲ ਲੱਗੂਗੀ ਜੇ ਲਵਾਉਣੀ ਹੈ ਤਾਂ, ਤੇ ਨਹੀਂ ਚੱਕ ਕੇ ਲੈ ਕੇ ਦੂਰੀ ਯਾਰ ਨਹੀਂ ਲੱਗਣੀ ਹੈ।
ਹਾਂਜੀ, ਕੀ ਨਾਂ ਹੈ ਤੁਹਾਡਾ ਤੇ ਕੀ ਮਸਲਾ ਕੀ ਹੈ ਜੀ, ਕੀ
ਮੇਰਾ ਨਾਮ ਜੀ ਪ੍ਰੇਮ ਕੁਮਾਰ ਹੈ, ਪਿੰਡ ਮੇਰਾ ਰੱਥੜੀਆਂ ਜੀ। ਮੇਰੇ ਘਰ ਕੋਲੇ ਗਲੀ 20 ਸਾਲਾਂ ਤੋਂ ਪੁਰਾਣੀ ਬਣੀ ਹੋਈ ਹੈ ਤੇ ਉਹ ਗਲੀ ਦੇ ਉੱਪਰ ਦੂਰੀ ਯਾਰ ਇਹਨਾਂ ਨੇ ਪੁਰਾਣੀਆਂ ਟਾਈਲਾਂ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਜਮਾਂ ਬੇਕਾਰ ਟਾਇਲ ਲਿਆ ਕੇ ਸਿੱਟ ਛੱਡੀ ਹੈ। 6 ਮਹੀਨਿਆਂ ਦੀ ਪਹਿਲਾਂ ਸਿੱਟੀ ਹੋਈ ਹੈ ਟਾਇਲ ਉਹ, ਤੇ ਇਸ ਕਰਕੇ ਇਹ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਦੂਰੀ ਵਾਰ ਟਾਇਲ ਉਹੀ 'ਚ ਲਵਾ ਰਹੇ ਆ ਜੀ ਉਹ।
ਨਹੀਂ, ਪਹਿਲਾਂ 6 ਮਹੀਨੇ ਪਹਿਲਾਂ ਬਣ ਰਹੀ ਸੀ ਉਦੋਂ ਤੁਸੀਂ ਰੋਕੀ ਸੀ ਇਹਨਾਂ ਨੂੰ?
ਰੋਕੀ ਸੀ, 6 ਮਹੀਨੇ ਪਹਿਲਾਂ ਰੋਕੀ ਸੀਗੀ ਜੀ। ਸਾਰੀਆਂ ਬੁੜੀਆਂ ਨੇ ਵੀ ਰੌਲਾ ਪਾਇਆ, ਬੰਦਿਆਂ ਨੇ ਵੀ ਰੌਲਾ ਪਾਇਆ, ਉਦੋਂ ਇੱਕ ਵਾਰੀ ਰੋਕ ਗਈ। ਹੁਣ ਦੂਰੀ ਯਾਰ ਸਰਪੰਚ ਬਣ ਗਿਆ, 2 ਮਹੀਨੇ ਹੋ ਗਏ ਸਰਪੰਚ ਬਣੇ, ਉਹ ਨਵਾਂ ਸਰਪੰਚ ਇਹ ਗਲੀ ਦੂਰੀ ਸਟਾਰਟ ਕਰਤੀ ਹੈ। ਮੈਂ ਬਹੁਤ ਜਣਿਆਂ ਕੋਲੇ ਬੇਨਤੀ ਕੀਤੀ, ਸਾਰਿਆਂ ਨੇ ਸਾਨੂੰ ਵੀ ਇਹ ਪੁਰਾਣੀ ਟਾਇਲ ਨਾ ਲਾਓ, ਘਟੀਆ ਟਾਇਲ ਹੈਗੀ, ਕਿਉਂਕਿ ਪਹਿਲਾਂ ਹੀ ਗਲੀ ਦੇ ਵਿੱਚ ਪਾਣੀ ਓਵਰ ਆਉਂਦਾ ਹੈਗਾ ਤੇ ਜੇ ਮਸਾਂ ਤਾਂ ਲੋਕਾਂ ਨੇ ਮਕਾਨ ਬਣਾਏ ਆ ਆਪਦੇ ਥੋੜ੍ਹੀ ਥੋੜ੍ਹੀ ਕਰਕੇ, ਉਹ ਮਕਾਨਾਂ ਦੇ ਵਿੱਚ ਪਾਣੀ ਵੜਦਾ ਹੈਗਾ। ਇਸ ਕਰਕੇ ਵੀ ਸਾਨੂੰ ਕਹਿੰਦੇ ਵੀ ਚੰਗੀ ਤਰ੍ਹਾਂ ਇਹ ਗਲੀ ਵਧੀਆ ਬਣਾਈ ਜਾਵੇ, ਵੀ ਚੰਗੀ ਟਾਇਲ ਲਾ ਕੇ।
ਕਿਸੇ ਨਾਲ ਕੋਈ ਗੱਲਬਾਤ ਹੋਈ ਕੋਈ ਅਧਿਕਾਰੀ ਨਾਲ?
ਨਹੀਂ, ਕਿਸੇ ਨਾਲ ਅਧਿਕਾਰੀਆਂ ਨਾਲ ਪਹਿਲਾਂ ਵੀ ਗੱਲਬਾਤ ਹੋਈ ਸੀ, ਜਿਹੜਾ ਜਾਂਦਾ ਸੀ ਅੱਗੋਂ ਸਾਡੇ ਪਿੰਡ ਤਿੰਨ ਜੇਈ ਗਏ ਸੀ, ਉਹਨਾਂ ਨੇ ਤੁਹਾਡੀ ਲੇਡੀਜ਼ ਨੂੰ ਕਿਹਾ ਵੀ ਇਹੀ ਟਾਇਲ ਲੱਗੂਗੀ ਜੇ ਲਵਾਉਣੀ ਹੈ ਤਾਂ, ਤੇ ਨਹੀਂ ਚੱਕ ਕੇ ਲੈ ਕੇ ਦੂਰੀ ਯਾਰ ਨਹੀਂ ਲੱਗਣੀ ਹੈ।
ਕਿਉਂ ਲੱਗਣੀ, ਕੋਈ ਕਾਰਨ ਨਹੀਂ ਦੱਸਿਆ ਵੀ ਕਿਉਂ ਨਹੀਂ ਲੱਗਣੀ? ਟੁੱਟੀ ਲੱਗਣ ਦਾ ਕੀ ਫਾਇਦਾ ਫਿਰ?
ਇਹ ਕਾਰਨ ਇਹੀ ਹੈ ਵੀ ਉਹਨਾਂ ਨੇ ਕਿਹਾ ਵੀ ਇਹੀ ਟਾਇਲ ਲੱਗੂ ਜੀ, ਕਾਰਨ ਇਹੀ ਹੈ ਵੀ ਲਵਾਉਣੀ ਲਵਾ ਲਓ, ਜੇ ਵੀ ਨਹੀਂ 20 ਸਾਲ ਨਹੀਂ ਬਣਨੀ, ਗਲੀ ਬਣਨੀ ਨਹੀਂ ਤੁਹਾਡੀ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਤੇ ਇਹੀ ਹੈ ਸਾਡੀ ਜੀ ਵੀ ਇਹ ਗਲੀ ਸਾਫ਼ ਸੁਥਰੀ ਬਣਨੀ ਚਾਹੀਦੀ ਹੈ, ਵਧੀਆ ਟਾਇਲ ਲੱਗਣੀ ਚਾਹੀਦੀ ਹੈ, ਵੀ ਜਿਹੜੀ ਇਹ ਮਾੜੀ ਟਾਇਲ ਨਹੀਂ ਲੱਗਣੀ ਚਾਹੀਦੀ।
ਤੇ ਜਿਹੜੀ ਸੜਕ ਬਣਦੀ ਸੀ, ਕਾਫੀ ਟਾਈਮ ਤੋਂ ਦਾ ਰੌਲਾ ਪਿਆ ਹੈ,
ਜੀ।
ਗਲੀ ਬਣੀ ਹੋਈ ਹੈ।
ਗਲੀ ਦਾ ਸੀਗਾ ਜਿਹੜਾ, ਕੀ ਮੈਟਰ ਮਾਮਲਾ ਤੁਹਾਡੇ ਕੋਲ?
ਜੀ। ਸਰ, ਉਹ ਜੀਆਰਐਸ ਨੂੰ ਡਿਊਟੀ ਲਾਤੀ, ਟੀਏ ਦੀ ਲਾਤੀ, ਜਿਹੜੀ ਮੇਰੇ ਧਿਆਨ ਵਿੱਚ ਹੁਣ ਆਇਆ। ਜਸਟ ਮੈਂ ਖੁਦ ਵੀ ਵਿਜ਼ਿਟ ਕਰਦਾ ਪਿੰਡਾਂ ਦਾ, ਮੇਰੇ ਧਿਆਨ ਵਿੱਚ ਹੁਣ ਆਇਆ, ਉਹਦੀ ਘੰਟੇ ਤੱਕ ਮੇਰੇ ਕੋਲ ਰਿਪੋਰਟ ਆ ਜਾਊ ਵੀ ਕਿੰਨੀ ਉੱਥੇ ਇੱਟ ਲੱਗੀ, ਕੀ ਹਿਸਾਬ ਨਾਲ ਲੱਗੀ, ਕੀ ਮਿਕਦਾਰ ਰੇਤਾ ਬਜਰੀ ਸੀਮਿੰਟ ਦਾ। ਮੇਰੇ ਤੋਂ ਜੇ ਮੇਰੇ ਕੋਲ ਸ਼ਿਕਾਇਤ ਆਈ ਹੈ ਤਾਂ ਮੈਂ ਆਪਣੀ ਟੀਮ ਭੇਜ ਕੇ ਉਹਦੀ ਪੜਤਾਲ ਕਰਾ ਕੇ ਜੋ ਬਣੂਗਾ ਉਹ ਜੋ ਦੋਸ਼ੀ ਉਹਨਾਂ ਦੇ ਖਿਲਾਫ ਕਾਰਵਾਈ ਵੀ ਹੋਊ।
ਦੱਸਿਆ ਜਾ ਰਿਹਾ ਹੈਗਾ ਵੀ ਇਹ ਨਵੀਆਂ ਪੰਚਾਇਤਾਂ ਬਣਨ ਤੋਂ ਪਹਿਲਾਂ ਦੀ ਜਿਹੜੀ ਉਹ ਟਾਇਲ ਜਿਹੜੀ ਦਿੱਤੀ ਹੋਈ ਹੈਗੀ ਆ, ਟਾਇਲ ਵੀ ਇੰਨੀ ਮਾੜੀ ਹੈਗੀ ਹੈ ਕਿ ਉਹ ਲੱਗਣ ਯੋਗ ਨਹੀਂ ਗੀ, ਪਰ ਅਜੇ ਤੱਕ ਵੀ ਉਹ ਲਗਾਤਾਰ ਲਾਈ ਜਾ ਰਹੀ।
ਨਹੀਂ, ਮੇਰੇ ਧਿਆਨ 'ਚ ਹੁਣੇ ਆਇਆ ਜੀ, ਨਾਲ ਦੀ ਨਾਲ ਮੈਂ ਏਪੀਓ, ਟੀਏ ਤੇ ਜੇਈ ਦੀ ਡਿਊਟੀ ਲਾਤੀ ਵੀ ਉਹਦੀ ਤੁਰੰਤ ਪੜਤਾਲ ਕਰਕੇ ਰਿਪੋਰਟ ਕੀਤੀ ਹੈ ਵੀ ਜੇ ਮਾੜੀ ਚੀਜ਼ ਲੱਗਦੀ ਹੈ ਤਾਂ ਜਿਸ ਕਰਮਚਾਰੀ ਵੱਲੋਂ ਜਾਂ ਜਿਸ ਬੰਦੇ ਵੱਲੋਂ ਕੰਮ ਗਲਤ ਕੀਤਾ ਜਾਂਦਾ, ਉਹਦੇ ਖਿਲਾਫ ਅਨੁਸ਼ਾਸਨਿਕ ਕਾਰਵਾਈ ਤੁਰੰਤ ਕੀਤੀ ਜਾਊ।